SAT SHREE AAKAL ji. Welcome ਕਰਦੇ ਹਾਂ Kasidakari Designer Studio ਤੇ। ਮੈਨੂੰ ਪੂਰੀ ਉਮੀਦ ਹੈ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਆਪਣੇ ਜਿਵੇਂ ਤੀਜ ਦਾ ਫੈਸਟੀਵਲ ਆ ਰਿਹਾ, ਰੱਖੜੀ ਦਾ ਫੈਸਟੀਵਲ ਆ ਰਿਹਾ, ਲਗਭਗ ਹੁਣ ਫੈਸਟੀਵਲ ਸਟਾਰਟ ਹੋ ਜਾਣਗੇ, ਤਾਂ ਆਪਾਂ ਉਹਨਾਂ ਦੇ ਅਕੋਰਡਿੰਗ ਤੁਹਾਡੇ ਲਈ ਬਹੁਤ ਸੋਹਣੀ ਸੋਹਣੀ ਕਲੈਕਸ਼ਨ ਲੈ ਕੇ ਆਵਾਂਗੇ ਜੀ, ਤੇ ਤੁਸੀਂ ਸਾਡੇ ਨਾਲ ਬਣੇ ਰਹੋ। ਤੇ ਆਪਾਂ ਪਹਿਲਾ ਸੂਟ ਤੁਹਾਨੂੰ ਦਿਖਾਉਣੇ ਆਂਗੇ। ਹਾਂਜੀ, ਇਹ ਹੈਗਾ ਫੈਬਰਿਕ ਆ ਜਿਹੜਾ, ਇਹ ਕਾਟਨ ਦਾ ਫੈਬਰਿਕ ਆ ਜੀ। ਬਹੁਤ ਸੌਫਟ ਫੈਬਰਿਕ ਹੈਗਾ ਕਾਟਨ ਦਾ, ਮੀਨਜ਼ ਸੈਲਫ ਦੇ ਵਿੱਚ ਆ ਜੀ। ਤੁਸੀਂ ਦੇਖੋਗੇ ਇਹਨੂੰ, ਮੈਂ ਤੁਹਾਨੂੰ ਦਿਖਾਉਂਗੀ ਕਲੋਜ਼ ਅਪ ਦੇ ਕੇ ਵੀ ਇਹਦਾ। ਤੁਸੀਂ ਇੱਥੇ ਦੇਖੋ ਜੀ, ਇੱਥੇ ਕਲੋਜ਼ ਅਪ ਕਰਕੇ ਦੇਖੋ ਤੁਸੀਂ, ਇਹ ਫੈਬਰਿਕ ਦੇ ਵਿੱਚ ਨਾ ਚੈੱਕ ਬਣਿਆ ਹੋਇਆ ਜੀ, ਪ੍ਰੋਪਰ ਚੈੱਕ ਬਣਿਆ ਹੋਇਆ ਫੈਬਰਿਕ ਦੇ ਵਿੱਚ, ਦੇਖੋ ਤੁਸੀਂ। ਤੇ ਇਹਨੂੰ ਤੁਸੀਂ ਵਿਦ ਲਾਈਨਿੰਗ, ਵਿਦਆਊਟ ਲਾਈਨਿੰਗ, ਜਿੱਦਾਂ ਤੁਸੀਂ ਚਾਹੋ ਉਸ ਸੂਟ ਨੂੰ ਬਣਾ ਸਕਦੇ ਹੋਗੇ। ਬਿਨਾਂ ਲਾਈਨਿੰਗ ਤੋਂ ਵੀ ਚੱਲ ਜਾਏਗਾ ਤੇ ਵਿਦ ਲਾਈਨਿੰਗ ਵੀ ਚੱਲ ਜਾਏਗਾ। ਜਿਹੜਾ ਇਹਦਾ ਕਲਰ ਆ ਉਹ ਡਿਫਰੈਂਟ ਜਿਹਾ ਕਲਰ ਆ ਜੀ, ਬਹੁਤ ਸੋਹਣਾ ਪਿਆਰਾ ਕਲਰ ਹੈਗਾ। ਤੇ ਇਹਦੇ ਤੇ ਐਮਬ੍ਰੋਇਡਰੀ ਹੋਈ ਵੀ ਹੈ ਜੀ ਆਪਣੀ। ਐਮਬ੍ਰੋਇਡਰੀ ਤੁਸੀਂ ਦੇਖ ਸਕਦੇ ਹੋ, ਘੇਰੇ ਦੀ ਐਮਬ੍ਰੋਇਡਰੀ ਹੈ ਇਹ ਵਾਲੀ। ਤੇ ਐਮਬ੍ਰੋਇਡਰੀ ਦੀ ਗੱਲ ਦੇਖੋ ਜੀ, ਖਾਸੀਅਤ ਇਹ ਜ਼ੀਰੋ ਟਾਂਕੇ ਦਾ ਵਰਕ ਹੋਇਆ ਹੋਇਆ, ਸਾਰਾ ਵਰਕ ਹੈ ਜਿਹੜਾ ਇਹ ਜ਼ੀਰੋ ਟਾਂਕੇ ਦਾ। ਤੁਸੀਂ ਕਲੋਜ਼ ਅਪ ਲੈ ਕੇ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਨੀਟ ਐਂਡ ਕਲੀਨ ਵਰਕ ਹੋਏਗਾ। ਤੇ ਇਹ ਵਾਲਾ ਜਿਹੜਾ ਐਮਬ੍ਰੋਇਡਰੀ ਹੈ, ਜਿੰਨੇ ਵੀ ਅਸੀਂ ਤੁਹਾਨੂੰ ਸੂਟ ਦਿਖਾਵਾਂਗੇ, ਤੁਸੀਂ ਕੋਈ ਵੀ ਐਮਬ੍ਰੋਇਡਰੀ ਕਿਸੇ ਵੀ ਕਲਰ ਦੇ ਉੱਤੇ ਵੀ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਤੁਹਾਨੂੰ ਕੋਈ ਐਮਬ੍ਰੋਇਡਰੀ ਪਸੰਦ ਆਉਂਦੀ ਹੈ ਤਾਂ ਵੀ ਤੁਸੀਂ ਇਹ ਵਾਲਾ ਕਢਾਈ ਕਿਸੇ ਹੋਰ ਕਲਰ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਕਰਵਾ ਸਕਦੇ ਹੋ। ਤੁਹਾਨੂੰ ਇਹੀ ਪਸੰਦ ਆਉਂਦੀ ਤਾਂ ਇਦਾਂ ਕਰਵਾ ਸਕਦੇ ਹੋ। ਇਸ ਤੋਂ ਬਿਨਾਂ ਜਿਸ ਤੇ ਨੀਚੇ ਅਸੀਂ ਪਿੰਟੈਕਸ ਪਾਈਆਂ ਹੋਈਆਂ ਨੇ, ਇਸ ਤੋਂ ਬਾਅਦ ਤੁਹਾਡਾ ਜਾ ਕੇ ਇੱਥੇ ਘੇਰਾ ਬਣੇਗਾ ਜੀ ਇਸ ਤਰ੍ਹਾਂ। ਤੁਸੀਂ ਸਾਡੇ ਕੋਲੋਂ ਸੂਟ ਬਿਨਾਂ ਪਿੰਟੈਕਸ ਤੋਂ ਵੀ ਬਾਏ ਕਰ ਸਕਦੇ ਹੋ, ਵਿਦਆਊਟ ਪਿੰਟੈਕਸ ਵੀ ਸਾਡੇ ਕੋਲ ਸੂਟ ਅਵੇਲੇਬਲ ਆ, ਤੇ ਵਿਦ ਪਿੰਟੈਕਸ ਲੈਣਾਗਾ ਤਾਂ ਵੀ ਲੈ ਸਕਦੇ ਹੋ, ਕਿਉਂਕਿ ਇਹਨਾਂ ਦਾ ਟ੍ਰੈਂਡ ਬਹੁਤ ਚੱਲਿਆ ਹੋਇਆ ਸੀਗਾ ਜੀ, ਤਾਂ ਇਸ ਕਰਕੇ ਆਪਾਂ ਵੀ ਫਿਰ ਨਾਲ ਐਡ ਅਪ ਕਰਵਾ ਦਿੱਤਾ। ਕਲਰ ਕੰਬੀਨੇਸ਼ਨ ਪੂਰੇ ਕੰਟਰਾਸਟ ਬਹੁਤ ਸੋਹਣਾ ਹੋਇਆ ਹੋਇਆ ਜੀ। ਠੀਕ ਹੈ ਜੀ, ਇਹ ਇਕੱਲਾ ਘੇਰੇ ਤੇ ਆਏਗਾ। ਨੈਕ ਦਾ ਇਹਦਾ ਕੋਈ ਨਹੀਂ ਦਿੱਕਤ ਹੈਗੀ, ਇਸ ਕਰਕੇ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਜਿੰਨੀ ਮਰਜ਼ੀ ਲੈਂਥ ਰੱਖ ਸਕਦੇ ਹੋ। ਘੇਰਾ ਮੈਕਸਿਮਮ ਤੁਸੀਂ 26 ਤੱਕ ਰੱਖ ਸਕਦੇ ਹੋ, ਮਿਨੀਮਮ ਚਾਹੇ ਤੁਸੀਂ ਜਿੰਨਾ ਮਰਜ਼ੀ ਰੱਖ ਲਓ ਜੀ, ਸਾਡੇ ਵੱਲੋਂ ਭਾਵੇਂ 20 ਰੱਖ ਲਓ, ਭਾਵੇਂ 19 ਰੱਖ ਲਓ ਜੀ। ਹਾਂਜੀ, ਇਸ ਤੋਂ ਬਾਅਦ ਇਹਦੇ ਬਾਜੂ ਤੇ ਆਏਗਾ ਜੀ ਵਰਕ, ਦੇਖੋਗੇ ਤੁਸੀਂ। ਇਹ 5 ਮੀਟਰ ਤੁਹਾਨੂੰ ਫੈਬਰਿਕ ਮਿਲੇਗਾ, ਰਨਿੰਗ ਫੈਬਰਿਕ ਹੋਏਗਾ 5 ਮੀਟਰ ਇਕੱਠਾ ਇੱਕੋ, ਮੀਨਸ ਹੁੰਦਾ ਆਲ ਓਵਰ ਜਿਹੜਾ ਆਪਾਂ ਸੂਟ ਕਹਿ ਦਿੰਦੇ ਆ। ਹਾਂਜੀ, ਇਹ ਵਾਲਾ ਇਹਦੀ ਬਾਜੂ ਤੇ ਆਏਗਾ ਜੀ ਵਰਕ, ਮੀਨਸ ਬਾਜੂ ਆਪਣੀ ਸਟਾਰਟ ਇੱਥੋਂ ਹੋ ਜਾਏਗੀ, ਤੁਸੀਂ ਇੱਥੋਂ ਬਾਜੂ ਸਟਾਰਟ ਹੋਏਗੀ ਤੇ ਇਹ ਤੁਹਾਡੇ ਲਗਭਗ ਸ਼ੋਲਡਰ ਦੇ ਉੱਪਰ ਜੇ ਆਏਗੀ ਜੀ ਇਹ ਵਾਲਾ ਵਰਕ ਇਸ ਤਰ੍ਹਾਂ। ਤੁਹਾਡੀ ਮਰਜ਼ੀ ਹੈ, ਤੁਸੀਂ ਨੀਚੇ ਇੱਥੋਂ ਵੀ ਸਟਾਰਟ ਕਰ ਸਕਦੇ ਹੋ, ਬਟ ਜੋ ਸਾਡੇ ਵੱਲੋਂ ਡਿਜ਼ਾਈਨ ਬਣਿਆ ਹੋਇਆ ਉਹ ਇਸ ਤਰ੍ਹਾਂ ਬਣਿਆ ਹੋਇਆ ਹੈਗਾ। ਮੈਨੂੰ ਲੱਗਦਾ ਕਲੋਜ਼ ਅਪ ਲੈ ਕੇ ਤੁਸੀਂ ਦੇਖ ਲਿਆ ਹੋਗਾ ਵੀ ਬਿਲਕੁਲ ਜ਼ੀਰੋ ਟਾਂਕੇ ਦਾ ਵਰਕ ਆ ਜੀ। ਦੇਖੋਗੇ ਜੀ ਇੱਥੇ ਤੁਸੀਂ ਸਾਰਾ ਜ਼ੀਰੋ ਟਾਂਕੇ ਦਾ ਵਰਕ ਆ ਰਿਹਾ ਹੈਗਾ।
ਠੀਕ ਹੈ ਜੀ। ਕਲਰ ਬਹੁਤ ਸੋਹਣਾ ਗਾ, ਮੀਨਸ ਕੋਈ ਵੀ ਭੈਣ ਇਹਨੂੰ ਪਾ ਸਕਦੀ ਆ। ਇਦਾਂ ਨਹੀਂ ਹੈਗਾ ਵੀ ਇਸ ਏਜ ਲਈ ਆ, ਇਸ ਏਜ ਲਈ ਆ। ਅਗਰ ਤੁਸੀਂ ਯੰਗ ਏਜ ਦੇ ਹੋ ਤਾਂ ਤੁਸੀਂ ਇਹੀ ਵਾਲੇ ਕੰਟਰਾਸਟ ਪਾ ਕੇ ਤੁਸੀਂ ਦੁਪੱਟਾ ਟਾਈ ਡਾਈ ਕਰਵਾ ਸਕਦੇ ਹੋ। ਅਗਰ ਥੋੜੀ ਏਜ ਜ਼ਿਆਦਾ ਗਈ ਤਾਂ ਤੁਸੀਂ ਇਸੇ ਕਲਰ ਦੀ, ਬੇਸ ਕਲਰ ਦੀ ਤੁਸੀਂ ਆਪਣੀ ਦੁਪੱਟਾ ਡਾਈ ਕਰਵਾ ਸਕਦੇ ਹੋ ਤੇ ਤੁਹਾਡੇ ਕੋਲ ਵੀ ਦੁਪੱਟਾ ਤੁਸੀਂ ਬਾਏ ਕਰ ਸਕਦੇ ਹੋ। ਬਟ ਇਹ ਸੂਟ ਜਿਹੜੇ ਪ੍ਰਾਈਸ ਸ਼ੋ ਹੋਣਗੇ, ਉਹ ਤੁਹਾਨੂੰ ਵਿਦਆਊਟ ਦੁਪੱਟਾ ਸ਼ੋ ਹੋਣਗੇ ਜੀ। ਦੁਪੱਟਾ ਸਾਡੇ ਕੋਲ ਸਾਰੇ ਤਰ੍ਹਾਂ ਦੇ ਫੈਬਰਿਕ ਅਵੇਲੇਬਲ ਨੇ। ਇਹ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਿੰਨੀ ਕੁ ਰੇਂਜ ਦਾ ਦੁਪੱਟਾ ਮੀਨਸ ਲਗਵਾਉਣਾ ਚਾਹੁੰਦੇ ਹੋ, ਕਿਉਂਕਿ ਸਾਨੂੰ ਇਹ ਹੁੰਦਾ, ਦੁਪੱਟਾ ਨਾ ਲਾਉਣ ਦਾ ਕਾਰਨ ਇਹ ਹੁੰਦਾ ਵੀ ਚਲੋ ਭੈਣਾਂ ਆਪਣੀ ਪਸੰਦ ਨਾਲ ਹਨਾ ਦੁਪੱਟਾ ਲਾ ਲੈਂਦੀਆਂ ਨੇ। ਕਿਸੇ ਨੇ ਕਿੰਨੇ ਪ੍ਰਾਈਸ ਵਾਲਾ ਲਗਾਉਣਾ ਹੁੰਦਾ, ਕਿਸੇ ਨੇ ਕਿੰਨੇ ਪ੍ਰਾਈਸ ਵਾਲਾ ਲਗਾਉਣਾ ਹੁੰਦਾ ਗਾ ਹਨਾ। ਕੋਈ ਟਾਈ ਡਾਈ ਪਸੰਦ ਕਰ ਰਿਹਾ ਤੇ ਕੋਈ ਪਲੇਨ ਦੁਪੱਟਾ ਪਸੰਦ ਕਰ ਰਿਹਾ ਹੈਗਾ। ਜੇ ਸਾਡੇ ਚੈਨਲ ਤੇ ਜੀ ਫਸਟ ਟਾਈਮ ਆਏ ਹੋ ਤੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਪੂਰੀ ਵੀਡੀਓ ਦੇਖਿਓ, ਵਧੀਆ ਲੱਗਦੀ ਹੈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਦੇਖੋ ਜੀ ਇਹ ਵਾਲਾ ਸੂਟ। ਹਾਂਜੀ, ਇਹਦਾ ਫੈਬਰਿਕ ਦੱਸ ਦਈਏ ਜੀ, ਜਾਰਜੱਟ ਫੈਬਰਿਕ ਦੇ ਵਿੱਚ ਹੈਗਾ ਤੇ ਇਹ ਤੁਸੀਂ ਦੇਖੋਗੇ ਕਲੋਜ਼ ਅਪ ਲੈ ਕੇ, ਇਹ ਚੈੱਕ ਮੀਨਸ ਜਾਰਜੱਟ ਆ, ਸੈਲਫ ਦੇ ਵਿੱਚ ਹੈਗੀ, ਜਾਣੀ ਕਿ ਬਹੁਤ ਸੋਹਣੀ ਸੁਪੀਰੀਅਰ ਕੁਆਲਿਟੀ ਦੀ ਜਾਰਜੱਟ ਆ ਜੀ। ਬਿਲਕੁਲ ਇਦਾਂ ਨਹੀਂ ਹੈਗਾ ਕਿ ਸਿੰਥੈਟਿਕ ਜੀ ਆ ਜ਼ਿਆਦਾ ਤੇ ਜਾਂ ਫਿਰ ਕੋਈ ਚੁੱਭਣ ਵਾਲਾ ਫੈਬਰਿਕ ਆ। ਬਹੁਤ ਸੌਫਟ ਫੈਬਰਿਕ ਆ ਤੇ ਕਲਰ ਆ ਜਿਹੜਾ ਉਹ ਬਹੁਤ ਜ਼ਿਆਦਾ ਪਿਆਰਾ ਹੈਗਾ। ਰਾਣੀ ਕਲਰ ਆ ਜੀ ਇਹ, ਪਿੰਕ ਸ਼ੇਡ, ਆਪਾਂ ਗੁਲਾਬੀ ਸ਼ੇਡ ਕਹਿ ਦਿੰਦੇ ਆ, ਉਹ ਵਾਲਾ ਕਲਰ ਆ ਜੀ, ਦੇਖੋਗੇ ਤੁਸੀਂ। ਤੇ ਜਿਹੜਾ ਆਪਣੇ ਵਰਕ ਹੋਇਆ ਹੋਇਆ ਹੈਗਾ, ਇਹ ਵਰਕ ਦੇਖੋਗੇ ਸਾਰਾ ਜ਼ੀਰੋ ਟਾਂਕੇ ਦੇ ਵਿੱਚ ਵਰਕ ਹੋਇਆ ਹੋਇਆ ਜੀ। ਸਾਰਾ ਵਰਕ ਜ਼ੀਰੋ ਟਾਂਕੇ ਦੇ ਵਿੱਚ ਹੈ। ਇਹ ਸਾਡੀ ਪੂਰੀ ਖਾਸੀਅਤ ਹੈ ਕਿ ਜਿੰਨਾ ਵੀ ਅਸੀਂ ਵਰਕ ਕਰਵਾ ਦਿਖਾਉਣੇ ਆ ਤੁਹਾਨੂੰ, ਪੂਰਾ ਨੀਟ ਐਂਡ ਕਲੀਨ ਸੋਹਣਾ ਵਰਕ ਹੁੰਦਾ ਹੈਗਾ। ਬਿਲਕੁਲ ਵੀ ਕਿਤੇ ਤੁਹਾਨੂੰ ਵਰਕ ਦੀ ਸਾਡੀ ਕੋਈ ਪ੍ਰੋਬਲਮ ਕੰਪਲੇਂਟ ਨਹੀਂ ਆਏਗੀ ਜੀ। ਸਾਰਾ ਆਪਾਂ ਜਰੀ ਦੇ ਨਾਲ ਵੀ ਫਿਨਿਸ਼ਿੰਗ ਦਿੱਤੀ ਹੋਈ ਹੈ, ਕਿਉਂਕਿ ਜਿਵੇਂ ਹੁਣ ਫੰਕਸ਼ਨਸ ਆ ਰਹੇ ਨੇ ਹਨਾ, ਤਾਂ ਆਪਾਂ ਨੂੰ ਥੋੜਾ ਜਿਹਾ ਹੁੰਦਾ ਹੈ ਕਿ ਆਪਾਂ ਨੂੰ ਥੋੜੀ ਪਾਰਟੀ ਲੁੱਕ ਵਾਲਾ ਸੂਟ ਹੋਵੇ ਤਾਂ ਉਸ ਤਰ੍ਹਾਂ। ਇਹ ਨੈਕ ਪੂਰਾ ਹੈਵੀ ਬਣਿਆ ਹੋਇਆ, ਕਲਰ ਕੰਬੀਨੇਸ਼ਨ ਪੂਰੇ ਸੋਹਣੇ ਬਣੇ ਹੋਏ ਆ, ਨੈਕ ਦਾ ਡਿਜ਼ਾਈਨਿੰਗ ਬਣੀ ਹੋਈ ਹੈ ਜੀ ਸਾਰੀ। ਤੇ ਉਸ ਤੋਂ ਬਾਅਦ ਨੀਚੇ ਘੇਰੇ ਦੇ ਉੱਪਰ ਇਸ ਤਰ੍ਹਾਂ ਆਪਣੇ ਫਲਾਵਰਸ ਬਣੇ ਹੋਏ ਨੇਗੇ। ਫਲਾਵਰ ਵੀ ਤੁਸੀਂ ਦੇਖੋਗੇ ਜੀ ਸਾਰੇ ਜ਼ੀਰੋ ਟਾਂਕੇ ਦੇ ਵਿੱਚ ਹੋਏ ਹੋਏ ਨੇਗੇ। ਬਹੁਤ ਸੋਹਣੀ ਫਿਨਿਸ਼ਿੰਗ ਆਈ ਹੋਈ ਹੈ ਆਪਣੀ ਸੂਟ ਦੇ ਉੱਤੇ। ਤੇ ਇਹ 5 ਮੀਟਰ ਦਾ ਰਨਿੰਗ ਸੂਟ ਆ ਜੀ। ਵਿਦਆਊਟ ਦੁਪੱਟਾ ਤੁਹਾਨੂੰ ਪ੍ਰਾਈਸ ਸ਼ੋ ਹੋਣਗੇ ਜੀ ਇਹਨਾਂ ਦੇ। ਤੇ ਜੇ ਤੁਸੀਂ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਕਰਵਾ ਸਕਦੇ ਹੋ। ਹੁਣ ਦੁਪੱਟਾ ਤੁਹਾਡੀ ਮਰਜ਼ੀ ਹੈ, ਜਿਵੇਂ ਤੁਸੀਂ ਵਾਈਟ ਦਾ ਕੰਬੀਨੇਸ਼ਨ ਕਰਕੇ ਟਾਈ ਡਾਈ ਵੀ ਕਰਵਾ ਸਕਦੇ ਹੋ, ਗ੍ਰੀਨ ਦਾ ਕੰਬੀਨੇਸ਼ਨ ਕਰਕੇ ਟਾਈ ਡਾਈ ਕਰਵਾ ਸਕਦੇ ਹੋ, ਸਿੰਗਲ ਸ਼ੇਡ ਕਰਕੇ। ਉਸ ਤੋਂ ਬਾਅਦ ਤੁਸੀਂ ਮਿਕਸ ਕਲਰ ਦੀ ਲੇਸ ਲਗਾ ਸਕਦੇ ਹੋ, ਸਿੰਗਲ ਸ਼ੇਡ ਦੀ ਲੇਸ ਲਗਾ ਸਕਦੇ ਹੋ, ਇਹ ਤੇ ਜਰੀ ਦੀ ਵੀ ਲੇਸ ਲਗਾ ਸਕਦੇ ਹੋ। ਜਿਹਦੇ ਕੋਲ ਤੁਹਾਡੇ ਕੋਲ ਬਹੁਤ ਸਾਰੇ ਆਪਸ਼ਨ ਨੇ। ਤੁਸੀਂ ਜਿਸ ਤਰ੍ਹਾਂ ਦੀ ਕਹੋਗੇ, ਸਾਨੂੰ ਆਪਣੀ ਚੋਇਸ ਦੱਸੋਗੇ, ਅਸੀਂ ਤੁਹਾਨੂੰ ਉਵੇਂ ਰੈਡੀ ਕਰਕੇ ਦੇਵਾਂਗੇ ਜੀ। ਬਾਕੀ ਸਾਡੀ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਵਿਦ ਸਟਿਚਿੰਗ ਲੈਣਾ ਤਾਂ ਤੁਸੀਂ ਵਿਦ ਸਟਿਚਿੰਗ ਵੀ ਲੈ ਸਕਦੇ ਹੋ। ਹਾਂਜੀ, ਇਹ ਆ ਗਿਆ ਜੀ ਆਪਣਾ ਬਾਜੂ ਦਾ ਵਰਕ। ਇਹ ਬਾਜੂ ਦਾ ਵਰਕ ਆ ਜੀ, ਨੀਚੇ ਬੇਲ ਬਣੀ ਹੋਈ ਆ, ਉਸ ਤੋਂ ਬਾਅਦ ਇੱਕ ਫਲਾਵਰ ਬਣਿਆ ਹੋਇਆਗਾ, ਬਹੁਤ ਜ਼ਿਆਦਾ ਪਿਆਰਾ ਵਰਕ, ਬਹੁਤ ਜ਼ਿਆਦਾ ਸੋਹਣਾ ਹੋਇਆ ਹੋਇਆ ਜੀ। ਬਾਕੀ ਤੁਸੀਂ ਇਹੀ ਵਾਲਾ ਵਰਕ ਆ ਜਿਹੜਾ ਕਿਸੇ ਹੋਰ ਕਲਰ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਅਵੇਲੇਬਲ ਹੋਏਗਾ ਜੀ।
ਕਈ ਵਾਰ ਆਪਾਂ ਨੂੰ ਹੁੰਦਾ ਵੀ ਕਾਟਨ ਤੇ ਕਰਵਾਉਣਾ ਤੇ ਕਈ ਵਾਰ ਹੁੰਦਾ ਆਪਾਂ ਨੂੰ ਸਿੰਥੈਟਿਕ ਤੇ ਕਰਵਾਉਣਾ। ਬਾਕੀ ਇਹ ਵਾਲਾ ਸੂਟ ਵੀ ਤੁਸੀਂ ਬਾਏ ਕਰ ਸਕਦੇ ਹੋ ਜੀ ਸਾਡੇ ਕੋਲੇ, ਠੀਕ ਹੈ ਜੀ। ਇਹ ਵਾਲਾ ਆਪਣਾ ਸੈਕੰਡ ਸੂਟ ਆ ਗਿਆ, ਇਹ ਵਿਦਆਊਟ ਦੁਪੱਟਾ ਸੂਟ ਆ ਜੀ। ਤੇ ਜਿਹੜਾ ਹੁਣ ਵਾਲਾ ਸੂਟ ਤੁਹਾਡੇ ਨਾਲ ਸ਼ੇਅਰ ਕਰਦੇ ਆ, ਇਹ ਤੁਹਾਨੂੰ ਵਿਦ ਦੁਪੱਟਾ ਮਿਲੇਗਾ ਜੀ। ਤੇ ਆਫਰ ਆਪਣੇ ਚੱਲ ਰਹੇ ਨੇ ਜੀ, ਜਿਵੇਂ ਤੁਹਾਨੂੰ ਅਨਾਉਂਸ ਕੀਤਾ ਹੀ ਹੋਇਆ ਪਹਿਲਾਂ ਕਿ ਆਪਾਂ 15 ਜੁਲਾਈ ਤੋਂ 15 ਅਗਸਤ ਤੱਕ ਆਪਾਂ ਆਫਰਸ ਲਗਾ ਰਹੇ ਹਾਂ। ਆਫਰਸ ਕੀ ਆ, ਤੁਹਾਡੇ ਨਾਲ ਅਸੀਂ ਇਹ ਵੀ ਸ਼ੇਅਰ ਕਰ ਦਿੰਨੇ ਆ ਜੀ। ਆਫਰ ਇਹ ਹੈਗਾ ਕਿ ਤੁਸੀਂ ਅਗਰ ਸਾਡੇ ਕੋਲੋਂ 2000 ਰੁਪੀਸ ਦੀ ਕੋਈ ਵੀ, 2000 ਤੋਂ ਲੈ ਕੇ ਯਾਨੀ ਕਿ 2900 ਤੱਕ ਤੁਸੀਂ ਸਾਡੇ ਕੋਲੋਂ ਮੀਨਸ ਕਰਦੇ ਹੋ ਸ਼ਾਪਿੰਗ, ਤਾਂ ਤੁਸੀਂ 300 ਤੁਹਾਨੂੰ ਡਿਸਕਾਊਂਟ ਮਿਲੇਗਾ। ਔਰ ਅਗਰ ਤੁਸੀਂ 3000 ਦੀ ਸ਼ਾਪਿੰਗ ਕਰਦੇ ਹੋ ਤਾਂ ਤੁਹਾਨੂੰ 500 ਡਿਸਕਾਊਂਟ ਮਿਲੇਗਾ। ਅਗਰ ਤੁਸੀਂ ਇਸ ਤਰ੍ਹਾਂ ਹੀ ਸੇਮ ਤੁਸੀਂ 6000 ਦੀ ਸ਼ਾਪਿੰਗ ਕਰਦੇ ਹੋ ਤਾਂ ਤੁਹਾਨੂੰ 1000 ਦਾ ਮੀਨਸ ਡਿਸਕਾਊਂਟ ਮਿਲੇਗਾ ਜੀ, ਆਫਰ ਮਿਲੇਗੀ ਇਹ ਵਾਲੀ। ਤੇ ਇਹ ਸਾਡੀ ਜਿੰਨੀਆਂ ਵੀ ਹੁਣ ਤੱਕ ਦੀਆਂ ਵੀਡੀਓ ਨੇਗੀਆਂ, ਤੁਸੀਂ ਸਾਰੇ ਸੂਟਾਂ ਦੇ ਉੱਤੇ ਅਵੇਲੇਬਲ ਆ। ਇਹ ਨਹੀਂ ਹੈ ਕਿ ਸਿਰਫ ਜਿਹੜੀਆਂ ਅਸੀਂ ਵੀਡੀਓ ਪਾ ਰਹੇ ਹਾਂ ਸਿਰਫ ਉਹਨਾਂ ਸੂਟਾਂ ਦੇ ਲਈ ਆ, ਸਾਰੇ ਸੂਟਾਂ ਦੇ ਲਈ ਇਹ ਚੀਜ਼ ਅਵੇਲੇਬਲ ਆ। ਤੇ ਤੁਸੀਂ ਸਾਨੂੰ ਆਪਣਾ ਸਕਰੀਨਸ਼ਾਟ ਭੇਜ ਸਕਦੇ ਹੋ ਜੀ, DM ਕਰ ਸਕਦੇ ਹੋਗੇ। ਹਾਂ, ਇੰਨੀ ਰਿਕੁਐਸਟ ਆ, 4-5 ਵੀਡੀਓ ਐਟਲੀਸਟ ਜ਼ਰੂਰ ਭੇਜਿਓ, 4-5 ਫੋਟੋ ਜ਼ਰੂਰ ਭੇਜਿਓ, ਕਿਉਂਕਿ ਹੋ ਸਕਦਾ ਉਹਨਾਂ ਵਿੱਚੋਂ ਪਹਿਲਾਂ ਹੀ ਤੁਹਾਡੇ ਤੋਂ ਪਹਿਲਾਂ ਕੋਈ ਹੋਰ ਲੈ ਗਿਆ ਹੋਵੇ ਆਫਰ, ਹਨਾ, ਇਦਾਂ ਹੁੰਦਾ। ਤੇ ਹੁਣ ਤੁਸੀਂ ਇਹ ਸੂਟ ਦੀ ਗੱਲ ਕਰੀਏ ਆਪਾਂ, ਇਹਦਾ ਫੈਬਰਿਕ ਜਿਹੜਾ ਉਹ ਵਿਸਕੋਸ ਜਾਰਜੱਟ ਆ ਜੀ। ਇਹ ਵਾਲਾ ਸੌਫਟ ਫੈਬਰਿਕ ਆ, ਵਿਦਆਊਟ ਲਾਈਨਿੰਗ ਨਹੀਂ ਬਣੇਗਾ, ਤੁਹਾਨੂੰ ਵੀ ਪਤਾ ਜਾਰਜੱਟ ਹੈਗੀ। ਕਲਰ ਜੀ ਇਹਦਾ ਨਿਓਨ ਗ੍ਰੀਨ ਜਿਹਾ ਆ ਜਾਂਦਾ ਕਲਰ। ਤੇ ਹੁਣ ਤੁਸੀਂ ਵਰਕ ਦੇਖੋ ਜੀ ਸਾਡਾ, ਕਿੰਨਾ ਸੋਹਣਾ ਨੀਟ ਐਂਡ ਕਲੀਨ ਵਰਕ ਹੋਇਆ ਵਿਆ। ਇਹਦਾ ਪ੍ਰਾਈਸ ਬਹੁਤ ਆਲਰੇਡੀ ਹੀ ਬਹੁਤ ਲੈਸ ਤੇ ਲੱਗਿਆ ਹੋਇਆ ਜੀ, ਆਪਣਾ ਘੱਟ ਹੈਗਾ। ਤੇ ਤੁਸੀਂ ਵਿਦ ਦੁਪੱਟਾ ਸੂਟ ਇਹ ਬਾਏ ਕਰੋਗੇ। ਇਹ ਸਾਰਾ ਘੇਰੇ ਤੇ ਬੰਚ ਆਫ ਫਲਾਵਰ ਆਏਗਾ। ਦੇਖੋ ਫਲਾਵਰਸ ਦੀ ਮੀਨਸ ਸਫਾਈ ਦੇਖੋ ਜੀ ਤੁਸੀਂ ਕੰਮ ਦੀ, ਕਿੰਨੀ ਜ਼ਿਆਦਾ ਸੋਹਣੀ ਹੋਈ ਵੀ ਹੈਗੀ। ਜਿਸ ਹਿਸਾਬ ਨਾਲ ਜਿਵੇਂ ਫੈਬਰਿਕ ਹੁੰਦਾ, ਕਈ ਵਾਰ ਆਪਣਾ ਹੁੰਦਾ ਵੀ ਜਾਰਜੱਟ ਤੇ ਸਫਾਈ ਨਹੀਂ ਆਉਣੀ, ਤੁਸੀਂ ਦੇਖੋ ਜੀ ਬਹੁਤ ਜ਼ਿਆਦਾ ਸੋਹਣੀ ਸਫਾਈ ਆਈ ਵੀ ਹੈ। ਤੇ ਇਹਦਾ ਘੇਰੇ ਤੇ ਕੰਮ ਆ ਤੇ ਪਲੱਸ ਇਸ ਤੋਂ ਬਾਅਦ ਨੈਕ ਤੇ ਵੀ ਹੈ ਜੀ। ਦੇਖੋਗੇ ਤੁਸੀਂ ਨੈਕ ਤੇ ਵੀ ਬਹੁਤ ਸੋਹਣਾ ਵਰਕ ਹੋਇਆ ਵੈਗਾ। ਤੇ ਇਹਦੀ ਵੀ ਥੋੜੀ ਥੋੜੀ ਨਾਲ ਆਰੀ ਵਰਕ, ਨਾਲ ਨਾਲ ਮਸ਼ੀਨ ਵਰਕ ਦਾ ਤੇ ਆਪਾਂ ਨੂੰ ਦਿੱਤੀ ਹੋਈ ਹੈ ਫਿਨਿਸ਼ਿੰਗ। ਤੇ 5 ਮੀਟਰ ਰਨਿੰਗ ਸੂਟ ਮਿਲੇਗਾ, ਪਲੱਸ ਤੁਹਾਨੂੰ ਇਹਦੇ ਨਾਲ ਦੁਪੱਟਾ ਵੀ ਅਸੀਂ ਦਿਖਾਉਣੇ ਆ ਜੀ। ਇਸ ਤੋਂ ਪਹਿਲਾਂ ਤੁਸੀਂ ਬਾਜੂ ਦਾ ਦੇਖੋ ਜੀ, ਇਹ ਬਾਜੂ ਦਾ ਡਿਜ਼ਾਈਨ ਆਏਗਾ, ਇਹ ਬਾਜੂ ਦਾ ਹੈਗਾ। ਜਿਵੇਂ ਅੱਗੇ ਤੀਜ ਫੈਸਟੀਵਲ ਆ ਰਹੇ ਨੇ, ਰੱਖੜੀ ਆ ਰਹੀ ਹੈ ਜੀ, ਤੁਸੀਂ ਭੈਣਾਂ ਨੂੰ, ਆਪਣੇ ਮਦਰਸ ਨੂੰ, ਆਪਣੇ ਡਾਟਰਸ ਨੂੰ, ਕਿਸੇ ਨੂੰ ਵੀ ਤੁਸੀਂ ਸੂਟ ਦੇਣਾ, ਗਿਫਟ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਕਰ ਸਕਦੇ ਹੋ ਜੀ। ਤੇ ਬਾਕੀ ਤੁਸੀਂ ਆਪਣੇ ਲਈ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਸ ਤਰ੍ਹਾਂ ਵੀ ਸੂਟ ਬਾਏ ਕਰ ਸਕਦੇ ਹੋ ਜੀ, ਠੀਕ ਹੈ ਜੀ।
ਤੇ ਇਸ ਤੋਂ ਬਾਅਦ ਇਹਦਾ ਦੁਪੱਟਾ ਆਏਗਾ, ਇਹ ਸਕੈਲਪਿੰਗ ਹੋਈ ਵੀ ਆ ਫੋਰ ਸਾਈਡ, ਸਾਰੇ ਦੁਪੱਟੇ ਤੇ ਸਕੈਲਪਿੰਗ ਹੋਈ ਵੀ ਆ ਜੀ। ਤੁਹਾਨੂੰ ਖੋਲ ਕੇ ਦਿਖਾਉਣੇ ਅਸੀਂ ਪ੍ਰੋਪਰ ਦੁਪੱਟਾ। ਦੇਖੋਗੇ 2.5 ਮੀਟਰ ਦਾ ਦੁਪੱਟਾ ਹੋਏਗਾ, ਦੁਪੱਟੇ ਦੀ ਲੈਂਥ ਬਿਲਕੁਲ ਘੱਟ ਨਹੀਂ ਹੋਏਗੀ ਤੇ ਵਿਡਥ ਵੀ ਤੁਸੀਂ ਦੇਖੋਗੇ ਪ੍ਰੋਪਰ ਆ ਜੀ, ਕੋਈ ਵਿਡਥ ਦੇ ਵਿੱਚ ਵੀ ਕੋਈ ਕਮੀ ਨਹੀਂ ਆਏਗੀ ਇਸ ਤਰ੍ਹਾਂ। ਤੇ ਹੁਣ ਤੁਹਾਨੂੰ ਦਿਖਾਉਣੇ ਅਸੀਂ, ਆ ਦੇਖੋ ਜੀ, ਸਾਰੇ ਕੰਨੀਆਂ ਦੇ ਉੱਤੇ ਸਕੈਲਪਿੰਗ ਹੋਈ ਵੀ ਆ, ਮੀਨਸ ਕੱਟ ਵਰਕ ਦਾ ਕੰਮ ਹੋਇਆ ਵਾ ਜੀ ਸਾਰਾ, ਠੀਕ ਹੈ ਜੀ। ਇਹ ਦੇਖੋਗੇ ਸਾਰਾ ਹੋਇਆ ਹੋਇਆ। ਤੇ ਇਸ ਤੋਂ ਬਿਨਾਂ ਦੇ ਵਿੱਚ ਵੀ ਜੀ ਦੇਖੋਗੇ ਤੁਸੀਂ ਇਸ ਤਰ੍ਹਾਂ ਬੇਲਾਂ ਬਣੀਆਂ ਹੋਈਆਂ ਨੇ, ਮੀਨਸ ਪੈਨਲਸ ਜਿਹੜੇ ਨੇ ਵਿੱਚ ਵੀ ਬਣੇ ਹੋਏ ਆ ਦੁਪੱਟੇ ਦੇ, ਸਾਰੇ ਦੁਪੱਟੇ ਦੇ ਹੈ ਜੀ ਇਹ। ਹੁਣ ਤੁਸੀਂ ਦੇਖੋਗੇ ਜੀ ਕਿੰਨਾ ਸੋਹਣਾ ਦੁਪੱਟਾ, ਕਿੰਨਾ ਸੋਹਣਾ ਸੂਟ ਤੁਹਾਨੂੰ ਇੰਨੇ ਘੱਟ ਪ੍ਰਾਈਸ ਵਿੱਚ ਮਿਲ ਰਿਹਾ ਤੇ ਉਸ ਤੋਂ ਬਿਨਾਂ ਤੁਸੀਂ ਇਹਦੇ ਤੇ ਆਫਰ ਵੀ ਲਗਾ ਸਕਦੇ ਹੋਗੇ। ਤੇ ਇਸ ਕਰਕੇ ਸੂਟਾਂ ਦੀ ਕਲੈਕਸ਼ਨ ਆ ਜਿਹੜੀ ਤੁਸੀਂ ਸੇਵ ਕਰਕੇ ਰੱਖ ਲਓ ਜੀ। ਤੇ ਆਫਰ ਆਪਣਾ ਸ਼ੁਰੂ ਹੋ ਚੁੱਕਿਆ 15 ਜੁਲਾਈ ਤੋਂ, ਤਾਂ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਆਫਰ ਔਰ ਪਲੱਸ ਸੂਟ ਬਹੁਤ ਸੋਹਣੇ ਲੱਗੇ ਹੋਣਗੇ। Instagram ਤੇ ਵੀ ਆਪਣੀ ਆਈਡੀ ਹੈਗੀ ਹੈ ਜੀ Kasidakari Designer Studio ਤੇ, ਤੇ ਤੁਸੀਂ ਉੱਥੇ ਵੀ ਸਾਨੂੰ ਫੋਲੋ ਜ਼ਰੂਰ ਕਰੋ ਜੀ। ਤੇ ਬਾਕੀ ਤੁਸੀਂ ਆਪਣੀ ਪਸੰਦ ਦੇ ਸੂਟ ਵੀ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਸਾਡੀ ਸ਼ਿਪਿੰਗ ਵਰਲਡ ਵਾਈਡ ਆ, ਤੁਸੀਂ ਕਿਤੇ ਵੀ ਬੈਠੇ ਹੋ ਤੁਹਾਡੇ ਤੱਕ ਸੂਟ ਪਹੁੰਚੇਗਾ। ਪੰਜਾਬ, ਹਰਿਆਣਾ ਜਿਹੜੇ ਆਸ-ਪਾਸ ਦੇ ਆਪਣੇ ਸਟੇਟ ਨੇ ਉਹਨਾਂ ਲਈ ਸ਼ਿਪਿੰਗ ਆ ਜਿਹੜੀ ਉਹ ਫ੍ਰੀ ਹੋਏਗੀ ਜੀ। ਜਿੰਨੇ ਵੀ ਸੂਟ ਤੁਹਾਨੂੰ ਹੁਣ ਤੱਕ ਸ਼ੋਅ ਕਰਦੇ ਆ ਸਭ ਦੇ ਉੱਤੇ ਸ਼ਿਪਿੰਗ ਫ੍ਰੀ ਹੁੰਦੀ ਆ। ਤੇ ਅਗਰ ਤੁਸੀਂ ਇਸ ਤੋਂ ਬਿਨਾਂ ਕਿਸੇ ਹੋਰ ਸਟੇਟ ਚੋਂ, ਹੋਰ ਕਿਸੇ ਕੰਟਰੀ ਚੋਂ, ਤਾਂ ਸ਼ਿਪਿੰਗ ਮੀਨਜ਼ ਤੁਹਾਨੂੰ ਇਨਕਲੂਡ ਕਰਨੀ ਪੈਗੀ, ਲੱਗੇਗੀ ਸ਼ਿਪਿੰਗ ਜੀ ਐਕਸਟਰਾ, ਠੀਕ ਹੈ ਜੀ। ਤੇ ਹੋਪਫੁਲੀ ਵਧੀਆ ਲੱਗੀ ਹੋਏਗੀ ਕਲੈਕਸ਼ਨ ਜੀ। Thank you so much. ਸਤਿ SHREE AAKAL ji.